ਦੇਖਿਓ ਭਾਈ, ਇੱਧਰ ਹੋਇਓ।
ਆਜੋ ਆਜੋ ਆਜੋ।
ये 111 ही आए हैं।
ਦਾਖਲ ਹੋ ਚੁੱਕੇ ਨੇ। ਕਿਸਾਨਾਂ ਵੱਲੋਂ ਜਿਸ ਜਗ੍ਹਾ ਦੇ ਉੱਤੇ ਕਿਹਾ ਗਿਆ ਸੀ ਕਿ ਸਾਡੇ ਵੱਲੋਂ ਪਹਿਲਾਂ ਪ੍ਰਦਰਸ਼ਨ ਕੀਤਾ ਜਾਣਾ, ਨਹੀਂ ਕਰਾਂਗੇ। ਤਸਵੀਰਾਂ ਤੋਂ ਦਿਖਾ ਦਿੰਦੇ ਹਾਂ ਕਿ ਹਰਿਆਣਾ ਦੀਆਂ ਨੇ, ਜਿੱਥੇ ਹਰਿਆਣਾ ਪੁਲਿਸ
ਕੀ ਕਹਿ ਕੇ ਰਹੇ ਆ?
ਕੀ ਗੱਲਬਾਤ
ਨਹੀਂ, ਕੋਈ ਨਹੀਂ, ਸਾਡੀ ਗੱਲਬਾਤ ਹੋ ਗਈ ਆ ਜੀ। ਅਸੀਂ ਇੱਥੇ
ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਜੋ ਆਪਣਾ ਮਰਨ ਵਰਤ ਹੈ ਜਾਰੀ ਕਰ ਲਿਆ ਗਿਆ ਹੈ, ਸ਼ੁਰੂ ਕੀਤਾ ਮਰਨ ਵਰਤ।
ਸਾਡੀ ਜਿਹੜੀ ਬਾਉਂਡਰੀ ਆ, ਉਹ ਇਸ ਬੋਰਡ ਤੋਂ ਪਿੱਛੇ ਤੱਕ ਦੀ ਜਾਊਗੀ। ਜੋ ਸਾਹਮਣੇ ਡਿਊਟੀ ਕਰੇ ਅਸੀਂ
ਕਹਿ ਰਹੇ ਨੇ ਕਿ ਸਾਡੇ ਜਿਹੜੇ ਕਿਸਾਨ ਆਗੂ ਨੇ ਇਸ ਤੋਂ ਅੱਗੇ ਨਹੀਂ ਜਾਣਗੇ, ਹਰਿਆਣਾ ਪੁਲਿਸ ਪਿੱਛੇ ਕਰ ਸਕਦੀ ਹੈ।
111 ਮੈਂਬਰ ਆਏ ਨੇ। ਕਿਸਾਨਾਂ ਦੇ ਵਿੱਚ ਵੱਖ-ਵੱਖ
ਜਥੇਬੰਦੀਆਂ ਦੇ ਆਗੂ ਹੋਣਗੇ, ਉਹਦੇ ਨਾਲ ਨੇ ਇਹ ਗੱਲ ਕਹੀ ਹੈ ਕਿ ਸਾਡੇ ਵੱਲੋਂ ਇੱਥੇ ਹੀ ਜਾਰੀ ਰੱਖਿਆ ਜਾਏਗਾ।
ਸਹਿਮਤੀ ਬਣ ਇੱਥੇ ਖੁੱਲੇ ਟੈਂਟ ਵਗੈਰਾ, ਠੰਡ ਬਹੁਤ ਹੈ। ਮੈਂ ਬਿਲਕੁਲ ਟੈਂਟ ਦੀ ਅਲਾਉ ਨਹੀਂ ਕਰੂੰਗਾ, ਕੋਈ ਚੱਕਰ ਅਗਵਾਈ ਨਹੀਂ ਕਰ ਰਹੇ।
ਉਹ ਕਹਿ ਰਹੇ ਨੇ ਕਿ ਅਸੀਂ ਇਸ ਜਗ੍ਹਾ ਦੇ ਉੱਤੇ ਬੈਠ ਕੇ ਹੀ ਜਿਹੜਾ ਆਪਣਾ ਮਰਨ ਵਰਤ ਹੈ ਉਹ ਜਾਰੀ ਰੱਖਾਂਗੇ, ਇਸ ਤੋਂ ਅੱਗੇ
ਕਰ ਰਹੇ ਸੀ ਉਹ ਕਾਕਾ ਸਿੰਘ ਕੋਟੜਾ ਜੀ, ਸਰਦੀ ਬਹੁਤ ਹੈ ਤਾਂ ਕਿਸਾਨ ਕੀ ਧਰਤੀ ਉੱਤੇ ਲੇਟਣਗੇ ਰਾਤ ਨੂੰ?
ਸਾਡੇ ਜਿਹੜੇ ਕਿਸਾਨ ਹੈ ਨਾ, ਨਰੋਈ ਵੀ ਬਹੁਤ ਹੈ, ਜਿਹੇ ਜੀ ਠੰਡ ਹੈ ਝੱਲਣਗੇ, ਉਹ ਅਸੀਂ ਪ੍ਰਬੰਧ ਕਰਾਂਗੇ। ਜਿਹੜੇ ਵਲੰਟੀਅਰ ਹੈ ਸਾਰੇ ਇੱਥੇ ਰਹਿਣ ਦਾ ਤਰਪਾਲ ਤਰਪੂਲ ਤੇ ਲਾ ਕੇ ਜਿਹੜਾ ਵੀ ਤੇਲ ਨਾ ਪਵੇ, ਉਹ ਸਾਰੇ ਪ੍ਰਬੰਧ ਕਰਾਂਗੇ।
ਸਹਿਮਤੀ ਬਣ ਗਈ ਹੈ, ਇੱਥੇ ਬੈਠੋਗੇ?
ਦੇਖੋ, ਵਧੀਆ ਗੱਲ ਹੈ ਵੀ ਉਹ ਪਿੱਛੇ ਹਟੇ ਆ। ਇਸ ਵਕਤ ਆਪਾਂ ਹਰਿਆਣੇ ਦੀ ਧਰਤੀ 'ਚ ਆ, ਤਾਂ ਉਹ ਇਸ ਕਰਕੇ ਪਿੱਛੇ ਹਟਿਆ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਇਹੋ ਜਿਹੇ ਮਸਲੇ 'ਚ ਨਹੀਂ ਆਉਣਾ ਚਾਹੁੰਦੇ ਸੀ ਵੀ ਜਾਂ ਤੇ ਕੋਈ ਟਕਰਾਅ ਹੋਵੇ ਜਾਂ ਕੋਈ ਸਾਨੂੰ ਅਥਰੂ ਗੈਸ ਵਗੈਰਾ ਛੱਡਣਾ ਪਵੇ। ਤਾਂ ਜਿਹੜੀ ਆਪਾਂ ਜਗ੍ਹਾ ਸੀ ਵੀ ਉਹ ਤਾਰ ਖੋਲੋ, ਚਲੋ ਉਹਨਾਂ ਨੇ ਇਹ ਕਹਿਤਾ ਵੀ ਤੁਸੀਂ ਆਪੇ ਖੋਲ ਲਓ, ਇਹ ਵਧੀਆ ਗੱਲ ਹੈ।
ਤਾਂ ਕਾਕਾ ਜੀ, ਮਤਲਬ ਇੰਨੀ ਦੂਰ ਲੈ ਕੇ ਮਰਨ ਵਰਤ ਤੇ ਬਿਠਾਇਆ, ਮੈਡੀਕਲ ਫੈਸਿਲਿਟੀਜ਼ ਆਉਣ ਲੱਗਿਆ ਵੀ ਸਮਾਂ ਲੱਗਣਾ, ਤਾਂ ਕਿੰਨੇ ਲੋਕ ਨਿਗਰਾਨੀ ਦੇ ਲਈ ਰੱਖੇ ਗਏ ਇੱਥੇ?
ਕੁਝ ਕਹਿ ਰਹੇ ਨੇ, ਸੁਣ ਲੈਂਦੇ ਆ।
ਤੇ ਉਹ ਪ੍ਰਬੰਧਕ ਬਥੇਰੇ ਹੈਗੇ ਆਪਣੇ, ਤੁਸੀਂ ਮੋਰਚੇ ਤੋਂ ਲੈ ਕੇ ਜਿੱਥੋਂ ਤੱਕ ਆਏ ਆ, ਸਾਰੇ ਵਲੰਟੀਅਰ ਆ ਸਾਡੇ। ਉਹ ਪਾਣੀ ਦਾ, ਇਕੱਲਾ ਪਾਣੀ ਦਾ ਪ੍ਰਬੰਧ ਹੀ ਕਰਨਾ, ਰੋਟੀ ਦਾ ਕੋਈ ਬਣਾਉਣੀ ਨਹੀਂ ਇੱਥੇ, ਨਾ ਇਹਨਾਂ ਨੂੰ ਕੋਈ ਚਾਹ ਪਿਆਉਣੀ, ਸਿਰਫ ਇਕੱਲਾ ਪਾਣੀ ਹੈ, ਇਕੱਲਾ ਪਾਣੀ ਇੱਥੇ ਪਿਆਵਾਂਗੇ। ਉਹ ਪੈਣੀ ਪੈ ਕੇ ਆਰਾਮ ਨਾਲ ਜਿਹੜਾ ਰਹਿਣ ਦਾ ਉੱਤੇ ਜੀ ਆਪਾਂ ਉਹਦੇ ਤਰਪਾਲ।
ਹੁਣ ਪਰਮਿਸ਼ਨ ਇਹਨਾਂ ਨੇ ਦਿੱਤੀ ਹੈ ਕਿ ਇੱਥੇ ਬਹਿ ਕੇ ਤੁਸੀਂ ਆਪਣਾ ਮਰਨ ਵਰਤ ਜਾਰੀ ਰੱਖ ਸਕਦੇ ਹੋ ਜੀ?
ਦੇਖੋ, ਮੈਂ ਕਹਿਣਾ ਵੀ ਜਿਹੜੀ ਉਹ ਤਾਰ ਹੈ, ਅਸੀਂ ਤਾਂ ਬੇਨਤੀ ਕੀਤੀ ਵੀ ਖੋਲ ਦਿਓ, ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਆਪੇ ਖੋਲ ਲਓ। ਅਸੀਂ ਆਖਿਆ ਵੀ ਅਸੀਂ ਅੱਗੇ ਬੈਠਣਾ, ਤਾਂ ਮੈਂ ਕਹਿੰਦਾ ਵੀ ਇਸ ਗੱਲ ਤੇ ਤਾਂ ਸਹਿਮਤੀ ਹੈ ਵੀ ਬੈਠ ਜਾਓ, ਬੈਠ ਜਾਓ, ਵਧੀਆ ਗੱਲ ਹੈ।
ਹਾਂ, ਬੈਠ ਜਾਓ। ਹਾਂ,
ਮੈਂ ਕਹਿੰਦਾ ਉਹਨਾਂ ਦਾ ਧੰਨਵਾਦ।
ਕਾਕਾ ਸੀ ਕਿ ਅਰੁਣ ਸਿਨਹਾ ਅਗਵਾਈ ਕਰਨਗੇ, ਰਣਨੀਤੀ ਬਦਲੀ ਗਈ ਹੈ ਹੁਣ?
ਨਹੀਂ ਨਹੀਂ, ਅਰਨ ਸੈਨਾ ਵੀ ਨਾਲ ਹੈ, ਉਹ ਸੁਖਜੀਤ ਵੀ ਨਾਲ ਨੇ। ਪਿੱਛੋਂ ਅਸੀਂ ਕਹਿੰਦੇ ਸੀ ਵੀ ਇਹਨਾਂ ਦੀ ਜਿਹੜੀ ਇਸ਼ੂ ਸੀ, ਇਹ ਕਦਮ ਵਰਤ ਕੇ ਬਦਲ ਲਿਆ ਇਹਨਾਂ ਨੇ ਵੀ ਅਸੀਂ ਡੱਲੇਵਾਲ ਸਾਹਿਬ ਦੇ ਜਿਉਂਦੇ ਹੀ ਕਿਉਂ ਨਾ ਮੈਂ ਬੈਠਾ, ਇਸ ਕਰਕੇ ਇਹਨਾਂ ਨੇ ਫੈਸਲਾ ਲੈ ਲਿਆ। ਪਹਿਲਾਂ ਤਾਂ ਅਸੀਂ ਨਾ ਵੀ ਜੇ ਸ਼ਹੀਦੀ ਹੋ ਜਾਂਦੀ ਹੈ, ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਉਹਦੇ ਵਿੱਚੋਂ ਸੀ, ਤਾਂ ਉਹ ਸਾਰਾ ਜਿਹੜਾ ਇਹਨਾਂ ਨੇ ਕੀਤਾ ਕਿ ਮੈਂ ਵੀ ਬੈਠਾ ਤੇ ਮੈਂ ਉਹਨਾਂ ਨੂੰ ਜਿਉਂਦੇ ਕੁਝ ਕਰ ਸਕਾਂ ਇਹਦੇ ਵਿੱਚ।
ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ ਬਾਅਦ ਦੇ ਵਿੱਚ।
ਬੈਠੋ ਬੈਠੋ, ਸਾਰੇ ਬਹਿ ਜਾਓ।
ਝੰਡੇ ਨੇ ਸਾਡੇ
ਇੱਕ ਲੱਤਾਂ ਇੱਥੇ ਵਿਛਾ ਲਈਆਂ ਤੇ ਲੈਣ ਬਣ ਗਈ ਹੁਣ ਲੈਣ।
ਕੇ ਮੋਰਚੇ ਨੇ ਜਿਹੜੇ ਉਹ ਲਗਾ ਲਏ ਨੇ, ਮੈਟ ਵਿਛਾਏ ਜਾ ਰਹੇ ਨੇ, ਪੱਕੇ ਪ੍ਰਬੰਧ ਕੀਤੇ ਜਾ ਰਹੇ ਨੇ।
ਨਹੀਂ ਕਰਨਗੇ ਕਿਸਾਨ। ਜਿਹੜੇ ਗੱਦੇ ਲਾਏ ਗਏ ਨੇ, ਉਸ ਗੱਦਿਆਂ ਤੋਂ ਅੱਗੇ ਕਿਸਾਨ ਨੇ ਜਿਹੜੇ ਉਹ ਨਹੀਂ ਵਧਣਗੇ, ਪਰ ਅੰਦਰ ਕਿ ਵੱਡੀਆਂ
ਬੇਸ਼ੱਕ ਪੁਲਿਸ ਪ੍ਰਸ਼ਾਸਨ ਜ਼ਰੂਰ ਤੈਨਾਤ ਕੀਤਾ ਗਿਆ ਸੀ, ਪਰ ਪੁਲਿਸ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਵਿਚਾਲੇ ਕਹਿ ਸਕਦੇ ਕਿ ਇੱਕ ਸਹਿਮਤੀ ਬਣੀ ਹੈ।
ਵਿਵਸਥਾ ਕੀਤੀ ਜਾ ਰਹੀ ਹੈ। ਆਹ ਦੇਖੋ ਤੁਸੀਂ ਗੱਦੇ ਵਿਛਾਏ ਗਏ।
ਕਰ ਲਓ, ਕਰ ਲਓ, ਨੋਟ ਕਰੋ।
ਜੀ ਜੀ ਜੀ।
ਮੇਰਾ ਸਾਲਾ ਨੈਟਵਰਕ ਨਹੀਂ ਚੱਲ ਰਿਹਾ ਯਾਰ।
ਮੈਨੂੰ ਲੱਗਦਾ ਵੀ ਜਿਹੜਾ ਪ੍ਰਚਾਰ ਸੀ, ਜਿਹੜੀ ਉਮੀਦ ਸੀਗੀ, ਉਹਦੇ ਵਿੱਚੋਂ ਵਧੀਆ ਇਹਨਾਂ ਨੇ ਕਦਮ ਚੁੱਕਿਆ। ਸਰਕਾਰ ਵੀ ਪਿੱਛੇ ਹਟੀ ਆ, ਅਸੀਂ ਵੀ ਸ਼ਾਂਤਮਈ ਰਹੇ। ਜੋ 18 ਨੂੰ ਵੇਖਿਆ, ਜੋ 21 ਨੂੰ ਵੇਖਿਆ, ਉਸ ਗੱਲ ਤੋਂ ਮੈਨੂੰ ਪਹਿਲੇ ਉਮੀਦ ਸੀ ਵੀ ਯਾਰ ਇੰਨਾ ਗੁੱਸਾ ਤਾਂ ਪ੍ਰਸ਼ਾਸਨ ਨੇ ਸਿਆਣਪ ਹੈ ਜਿਹੜੀ ਸਾਡੀ ਸਹਿਮਤੀ ਬਣ ਕੇ ਇੱਥੇ ਹੀ ਹੁਣ ਮਰਵਤ ਜਿਹੜਾ ਹਰਿਆਣੇ ਦੀ ਇਸ ਜਗ੍ਹਾ ਦੇ ਵਿੱਚ ਆਪਾਂ ਇਸ ਵਕਤ ਹਰਿਆਣੇ ਦੀ ਧਰਤੀ ਦੇ ਵਿੱਚ ਆ, ਤਾਂ ਉਹ ਇਹਨਾਂ ਨੇ ਜਿਹੜਾ ਪ੍ਰਸ਼ਾਸਨ ਪਿੱਛੇ ਹਟਿਆ ਤੇ ਇੱਥੇ
कब तक रहेगा जी आपका अनशन यहाँ पर? अनशन
ਹਰ ਬਾਤਾਂ ਸ਼ੁਰੂ ਰੱਖੋ। ਤਾਂ ਇਹਦੇ ਵਿੱਚ ਮੈਨੂੰ ਲੱਗਦਾ ਮੈਂ ਧੰਨਵਾਦ ਵੀ ਕਰਦਾ।
ਹੁਣ ਪੰਜਾਬ ਦੇ ਨਾਲ ਨਾਲ ਹਰਿਆਣਾ ਵਿੱਚ ਵੀ ਮਰਨ ਵਰਤ ਜਿਹੜਾ ਸ਼ੁਰੂ ਹੋ ਗਿਆ ਕਿਸਾਨਾਂ ਦਾ।
ਚਲੋ ਇਹਨੂੰ ਤਾਂ ਕਿਹਾ ਜਾ ਸਕਦਾ ਜਦੋਂ ਹਰਿਆਣਾ ਦੀ ਧਰਤੀ ਹੈ ਤਾਂ ਹਰਿਆਣਾ ਦੇ ਵਿੱਚ ਵੀ ਸ਼ੁਰੂ
वो कब तक रहेगा जी आपका मौन व्रत?
ਤੁਸੀਂ ਲਾਈਨ ਲਾਤੀ, ਇਸ ਲਾਈਨ ਤੋਂ
कब तक रहेगा जी यहाँ पर ही आपका मौन व्रत?
ਨਹੀਂ, ਇਹ ਤਾਂ ਹੁੰਦੇ ਹੀ ਰਹਾਂਗੇ ਮਾੜਾ ਮੋਟਾ ਤਾਂ ਅੱਗੇ ਪਿੱਛੇ, ਹੁਣ ਬੈਠਾਂਗੇ ਅਸੀਂ, ਟੈਂਟ ਲਾਵਾਂਗੇ।
ਠੀਕ ਹੈ, ਬਿਲਕੁਲ। ਇਹ ਕਾਕਾ ਸਿੰਘ ਕੋਟਾ ਨੇ ਜਿਹੜੇ ਕਹਿ ਰਹੇ ਨੇ ਕਿ ਅਸੀਂ ਟੈਂਟ ਲਾਵਾਂਗੇ ਇਸ ਜਗ੍ਹਾ ਤੇ।
ਕਿਸਾਨ ਮੈਟ ਲਗਾ ਲਏ ਨੇ, ਟੈਂਟ ਵੀ ਲਗਾਏ ਜਾਣਗੇ।
ਦੇਖੋ, ਅਲਾਉ ਕਰ ਦਿੱਤਾ ਗਿਆ ਕਿ ਸ਼ਾਂਤੀਪੂਰਵਕ ਤੁਸੀਂ ਇੱਥੇ ਆਪਣਾ ਧਰਨਾ ਜਿਹੜਾ, ਆਪਣਾ ਪ੍ਰਦਰਸ਼ਨ ਜਿਹੜਾ ਜਿਸ ਢੰਗ ਦੇ ਨਾਲ ਤੁਹਾਨੂੰ ਲਗਾਤਾਰ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਮਰਨ ਵਰਤ ਜਿਹੜਾ ਉਹ ਸ਼ੁਰੂ ਹੋ ਚੁੱਕਿਆ।
ਗੱਦੇ ਲਿਆਓ ਵੀ ਸਾਰੇ ਆ ਗਏ।
ਹਲੇ ਕਿ ਜਿਹੜੇ ਥੱਲੇ ਕਿਸਾਨ ਬੈਠੇ ਨੇ, ਉਹਨਾਂ ਦੀ ਗੱਲਬਾਤ ਕਰਾਂਗੇ। ਹਾਂਜੀ, ਮਰਨ ਵਰਤ ਸ਼ੁਰੂ ਹੋ ਗਿਆ। ਅੱਜ ਪ੍ਰਸ਼ਾਸਨ ਥੋੜਾ ਜਿਹਾ ਹਲੀਮੀ ਵਰਤਦਾ ਹੋਇਆ ਵੀ ਨਜ਼ਰ ਆਇਆ। ਉਹ ਵਾਲੀਆਂ ਤਸਵੀਰਾਂ ਜਿਹੜੀਆਂ ਫਰਵਰੀ ਦੇ ਵਿੱਚ ਵੇਖਣ ਨੂੰ ਮਿਲੀਆਂ ਸੀ, ਅੱਜ ਖੈਰ ਇੱਥੇ ਨਹੀਂ ਵੇਖਣ ਨੂੰ ਮਿਲੀਆਂ।
ਭਾਜੀ ਗੱਤੇ ਦੇ ਨਾ ਚੜੋ ਯਾਰ।
ਜਦੋਂ ਇਹ 111 ਦਾ ਜਥਾ ਤੋੜਿਆ ਗਿਆ, ਜਦੋਂ ਤਿਆਰੀ ਹੋ ਰਹੀ ਸੀ, ਉੱਥੇ ਸਪੀਚ ਕੀਤੀ ਗਈ ਵੀ ਜਿਹੜੇ ਲੋਕ ਮਾਨਸਿਕ ਤੌਰ ਤੇ ਤਿਆਰ ਆ ਉਹੀ ਜਾ ਕੇ ਜਾਣ, ਜੇ ਕੋਈ ਦਵਾਈ ਲੈਂਦਾ ਉਹ ਵੀ ਪਿੱਛੇ ਮੁੜ ਸਕਦਾ। ਉੱਥੇ 400-500 ਦੀ ਗਿਣਤੀ ਸੀ, ਲੋਕਾਂ ਭੱਜ ਭੱਜ ਕੇ ਨਾਂ ਲਿਖਾਏ। ਜਦੋਂ ਮਾਨਸਿਕ ਤੌਰ ਤੇ ਤਿਆਰ ਹੋ ਜਾਣ, ਜਿੱਦਾਂ ਮਰਜ਼ੀ, ਜਦੋਂ ਇਹ ਲੋਕ ਨਹੀਂ, ਲੋਕ ਕਹਿ ਗਏ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸ਼ਹੀਦੀ ਦੇਵਾਂਗੇ।
ਪੰਜਾਬ ਦੇ ਵਿੱਚ ਆਪਣਾ ਮਰਨ ਵਰਤ ਕਰ ਰਹੇ ਨੇ।
ਹੂੰ
ਜਿਹੜੀ ਐਮਐਸਪੀ ਗਰੰਟੀ ਕਾਨੂੰਨ ਡਾਕਟਰ ਸਵਾਮੀਨਾਥਨ ਦੇ ਰਿਪੋਰਟ ਤੇ ਲੜਿਆ, ਸੰਘਰਸ਼ ਲੜਿਆ ਜਾ ਰਿਹਾ ਭਾਰਤ ਦੇ ਕਿਸਾਨਾਂ ਵਾਸਤੇ,
ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਹਾਲੇ ਕੋਈ
ਹੂੰ ਹੂੰ
ਇਹਨੂੰ ਲਾਗੂ ਕਰਾ ਕੇ ਜਾਵਾਂਗੇ, ਨਹੀਂ ਤਾਂ ਸਾਡੀ ਵੱਡੀਆਂ ਸ਼ਹੀਦੀ ਹੋਣਗੀਆਂ।
ਹਰਿਆਣਾ ਪੁਲਿਸ ਸਾਡੇ ਨਾਲ ਗੱਲ ਨਹੀਂ ਕਰ ਰਹੀ।
ਸਰਦਾਰ ਡੱਲੇਵਾਲ ਦਾ ਹੌਸਲਾ ਬਹੁਤ ਬੁਲੰਦ ਹੈ। 51 ਦਿਨ ਹੋ ਗਏ, ਹਜੇ ਵੀ ਡਟੇ ਹੋਏ ਨੇ, ਕਿਸੇ ਤਰ੍ਹਾਂ ਦਾ ਮੈਡੀਕਲ ਟ੍ਰੀਟਮੈਂਟ ਲੈਣ ਲਈ ਵੀ ਤਿਆਰ ਨਹੀਂ ਹੈ।
ਬਾਬਾ ਖੜਾ ਰਹਿ।
ਤੁਹਾਡੇ ਵੀ ਹੌਸਲੇ ਉਸੇ ਢੰਗ ਦੇ ਨਾਲ ਬੁਲੰਦ ਹੈਗੇ ਨੇ?
ਬਿਲਕੁਲ ਜੀ, ਉਹਦੇ ਸਿਪਾਹੀ ਆ। ਜੇ ਜਰਨੈਲ ਦੇ ਏਡੇ ਹੌਸਲੇ ਬੁਲੰਦ ਆ ਤੇ ਇਹਨਾਂ ਦੇ ਸਿਪਾਹੀਆਂ ਦੇ ਵੀ ਹੌਸਲੇ ਤੁਸੀਂ ਵੇਖਿਓ। ਇਹ ਲੋਕ ਜਿੰਨਾ ਚਿਰ ਮੰਗਾਂ ਨਹੀਂ ਮੰਨੇ ਜਾਂ ਇਹਨਾਂ ਦੀਆਂ ਲਾਸ਼ਾਂ ਉੱਠਣਗੀਆਂ ਇੱਥੋਂ।
ਹੂੰ ਹੂੰ
111 ਦਾ ਜਥਾ ਫੇਰ ਤਿਆਰ ਆ।
ਹੂੰ
ਭਾਰਤ ਸਰਕਾਰ ਜਿੰਨੇ ਮਰਜ਼ੀ ਇਹਨਾਂ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਲੈ ਲੇ, ਪਰ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ, ਇਹਨੂੰ ਲਾਗੂ ਕਰਾ ਕੇ ਰਹਿਣਗੇ ਜਿੱਦਾਂ ਮਰਜ਼ੀ। ਵੇਖੋ, ਸ਼ਾਂਤਮਈ ਆਣ ਕੇ ਬਹਿ ਗਏ, ਪੁਲਿਸ ਜੋ ਮਰਜ਼ੀ ਕਰ ਲੇ।
ਹੂੰ
ਹਦਾਇਤ ਸੀ ਪਹਿਲਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਵੀ ਸ਼ਾਂਤਮਈ ਰਹਿਣਾ, ਜਾਪ ਕਰਦੇ ਹੋਏ ਜਾਣਾ। ਸੰਗਤ ਜਾਪ ਕਰ ਰਹੀ ਹੈ। ਤੁਸੀਂ ਹੋਰ ਸ਼ਾਮ ਨੂੰ ਤਸਵੀਰਾਂ ਵੇਖਿਓ ਵੀ ਇੰਨੀ ਠੰਡ ਦੇ ਬਾਵਜੂਦ ਵੀ ਇਹ ਲੋਕ ਮਰਨ ਵਰਤ, ਜਿੰਨਾ ਚਿਰ ਇਹਨਾਂ ਦੇ ਆਖਰੀ ਸਾਹ ਨਹੀਂ ਨਿਕਲ ਜਾਂਦੇ, ਇੱਥੇ ਸੰਘਰਸ਼ ਤੇ ਡਟੇ ਰਹਿਣਗੇ, ਨਹੀਂ ਤੇ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣਗੀਆਂ।
ਬਾਬਾ ਜੀ, ਕਿੰਨੀ ਉਮਰ ਹੈ ਆਪਣੀ? 72 ਸਾਲ ਦੇ ਵਿੱਚ ਮਰਨ ਵਰਤ, ਕਿਸ ਤਰ੍ਹਾਂ ਹੌਸਲਾ ਜਟਾਇਆ ਔਰ ਕਿੱਦਾਂ ਤੁਸੀਂ ਇੱਥੇ ਪੁੱਜੇ?
ਆਉਣ ਵਾਲੇ ਪੀੜ੍ਹੀ ਨੂੰ ਬਚਾਉਣ ਦੀ ਲੜਾਈ ਹੈ। ਹੁਣ ਕੱਲੇ ਪਾਣੀ
ਟੈਂਟ ਕੀ ਕਰਨਾ? ਟੈਂਟ ਕੀ ਕਰਨਾ ਹੈ? ਵਧੀਆ ਜੀ ਹੈ ਪ੍ਰਧਾਨ ਜੀ।
ਤਾਂ ਜਦੋਂ ਅਸੀਂ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਆਪਣੇ ਪੁਰਾਤਨ ਵਿਰਸੇ ਦੀ ਗੱਲ ਕੀਤੀ ਹੈ ਕਿ ਅਸੀਂ ਸ਼ਹਾਦਤਾਂ ਦੇ ਵਿੱਚੋਂ ਪੈਦਾ ਹੋਏ ਹਾਂ। ਗੁਰੂ ਗੋਬਿੰਦ ਸਿੰਘ ਦੀ ਪ੍ਰੇਰਣਾ ਹੈ, ਗੁਰਬਾਣੀ ਤੋਂ ਪ੍ਰੇਰਣਾ ਮਿਲਦੀ ਹੈ, ਤਾਂ ਹੀ ਅਸੀਂ ਮਰਨ ਦਾ ਰੱਸੀ ਲਿਆਓ, ਰੱਸੀ, ਇੱਕ ਰੱਸੀ ਲਿਆ ਕੇ ਨਾ ਬੋਲਣਾ ਬਣ ਕੇ ਇੱਧਰ ਬੰਦ ਹੋ ਫੇਰਾ ਮੈਂ ਦੱਸਦਾ
ਮੰਗਾ ਲਓ।
ਤੇ ਤਾਰ ਤੇ ਗੁਰਪ੍ਰੀਤ।
ਉਹਨਾਂ ਵੱਲੋਂ ਜਿਹੜਾ ਆਪਣਾ ਪ੍ਰਦਰਸ਼ਨ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਗਾ। ਤਾਂ ਹਰਿਆਣਾ ਦੇ ਜਿਹੜੇ ਡੀਐਸਪੀ ਨੇ ਜਿਹੜੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਜਗ੍ਹਾ ਗੀ ਉਹ ਹਰਿਆਣਾ ਦੀ ਬਾਰਡਰ ਦੇ ਅੰਦਰ ਆਉਂਦੀ ਆ, ਤਾਂ ਇਸ ਲਈ ਉਹ ਕਿਸਾਨ ਆਗੂਆਂ ਨੇ ਵੀ ਕਿਹਾ ਕਿ ਇਸ ਤੋਂ ਅੱਗੇ ਉਹ ਨਹੀਂ ਵਧਣਗੇ, ਇਸ ਜਗ੍ਹਾ ਤੇ ਬੈਠਣਗੇ। ਫਿਲਹਾਲ ਉਹਨਾਂ ਨੇ ਕਿਹਾ ਕਿ ਇਹਦੇ ਟੈਂਟ ਦੀ ਕੋਈ ਜ਼ਰੂਰਤ ਨਹੀਂ ਹੈਗੀ, ਵਾਪਸ ਵਗੈਰਾ ਕਿਸੇ
ਹੈਲੋ। ਹੈਲੋ, ਹਾਂਜੀ। ਯਾਰ ਫੋਨ ਕਰਦੇ ਮੇਰੇ
ਹੈਲੋ, ਹੈਲੋ, ਬੋਲੀ ਜਾਣਾ ਠਹਿਰ ਕੇ ਲਾਉਣਾ ਤੈਨੂੰ। ਹੈਲੋ।
ਆਪੇ ਲੱਗ ਜਾਣਾ।
ਦੇਖੋ ਕੁਲਵਿੰਦਰ, ਸਾਫ਼ ਤੌਰ ਤੇ ਜਿਹੜੀ ਚੀਜ਼ ਦੱਸਦੇ ਆ ਕਿ ਇਸ ਸਮੇਂ ਜਿਹੜੀ ਇੱਥੇ ਤੱਕ ਪਹਿਲਾਂ ਹੀ ਕਿਸਾਨ ਆਲਰੇਡੀ ਮੌਜੂਦ ਨੇ, ਜੋ 13 ਫਰਵਰੀ ਤੋਂ ਉਹ ਜ਼ਿਕਰ ਦੀ ਜਿਹੜਾ
ਲੱਗ ਜਾਣਗੀਆਂ ਜ਼ਮਾਨਤਾਂ। ਸਤਿ ਸ਼੍ਰੀ ਅਕਾਲ ਵਕੀਲ ਸਾਹਿਬ। ਮਹਾਂ ਵਕੀਲ ਸਾਹਿਬ, ਆਪਣੀਆਂ ਜ਼ਮਾਨਤਾਂ ਲਾਤੀਆਂ ਜੀ, ਬੱਕਰੀ ਬਾਕੀ ਰਹਿੰਦੇ ਸੀ ਜੀ, ਅੱਜ ਲਾ ਦਿੰਦੇ ਜੀ। ਮੈਨੂੰ ਐਂ ਦੱਸੋ ਜੀ ਵਕੀਲ ਸਾਹਿਬ, ਇਹ ਕੱਲ੍ਹ ਨੂੰ ਸ਼ਾਮ ਨੂੰ ਤੁਹਾਡੇ ਵਾਸਤੇ ਗਏ ਆ ਜੀ, ਸਵੇਰੇ ਫੇਰ ਬੰਦੇ ਲੈ ਕੇ ਆ ਗਏ ਜੀ 4 ਵਜੇ। ਚਲੋ ਤੁਸੀਂ ਕੋਈ ਗੱਲ ਨਹੀਂ ਜੀ, ਉਹਦੇ ਬਿਨਾਂ ਹੀ ਲਾ ਲਓ, ਉਹਦੇ ਬਿਨਾਂ ਹੀ ਲਾ ਲਓ। ਠੀਕ ਠੀਕ ਹੈ, ਧੰਨਵਾਦ।
ਯਾਰ ਮੈਂ ਮੇਰੇ ਵੱਲ ਨਹੀਂ ਹੈਗਾ, ਕੱਲ੍ਹ ਨੂੰ ਦੇਖ ਲਊਂਗਾ ਮੈਂ। ਕਿਸੇ ਨੂੰ ਨਹੀਂ, ਮੈਂ ਤੁਹਾਨੂੰ ਅੱਜ ਤੁਹਾਨੂੰ ਲਾਈਵ ਕਰਿਆ ਹੋਇਆ, ਫੋਨ ਨਾ ਕਰੋ ਹੁਣ, ਠੀਕ ਹੈ? ਆਪੇ ਦੇਖ ਲਵਾਂਗੇ। ਲੱਗ ਜਾਣਗੇ, ਅੱਜ ਹੀ ਲੱਗੇ ਸਾਲੇ, ਕੱਲ੍ਹ ਨੂੰ ਲੱਗ ਜਾਣਗੇ, ਠੀਕ ਹੈ? ਗੱਲ ਹੋ ਗਈ ਮੇਰੀ ਵਕੀਲ ਨਾਲ, ਉਹ ਪ੍ਰੋਬਲਮ ਚੱਲਦੀ, ਉਹਦੇ ਕਰਕੇ ਨਹੀਂ ਲੱਗੇ ਹੈਗੇ ਹੁਣ।
ਪੰਜਾਬ ਪੁਲਿਸ ਵੱਲੋਂ ਕੋਈ ਘੇਰਾ ਨਹੀਂ ਸੀ ਬਣਾਇਆ ਗਿਆ, ਸਿਰਫ ਇੱਥੇ ਕਿਸਾਨ ਵੀ ਆ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਹੈ। ਪੰਜਾਬ ਪੁਲਿਸ ਵੱਲੋਂ ਕੋਈ ਇਸ ਤਰ੍ਹਾਂ ਦਾ ਘੇਰਾ ਨਹੀਂ ਬਣਾਇਆ, ਉਨੀ ਗਿਣਤੀ ਇੱਥੇ ਹਰਿਆਣਾ ਦੀ ਜ਼ਮੀਨ ਤੇ ਆ ਕੇ ਬੈਰੀਕੇਡ ਹੋਏ ਆ। ਥੋੜੀ ਜਿਹੀ ਇਹਨਾਂ ਨੇ ਕਿਹਾ ਕਿ ਸਰ ਅਸੀਂ ਜਗ੍ਹਾ ਲਵਾਂਗੇ, ਅੱਗੇ ਤੱਕ ਨਹੀਂ ਜਾਣਗੇ। ਪਹਿਲਾਂ ਇੱਥੇ ਕਾਕਾ ਸਿੰਘ ਕੋਟਲਾ ਹੋਣੀ ਪਹੁੰਚੇ ਸੀਗੇ ਹਰਦੋ ਝੰਡੇ ਤੇ, ਉਹਨਾਂ ਨੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਕਿ ਅਸੀਂ ਇੱਥੇ ਹੀ ਬਹਿ ਜਾਂਗੇ।
ਕਿਸਾਨ ਹਰਿਆਣਾ ਦੇ ਪਹੁੰਚ ਚੁੱਕੇ ਨੇ। ਉਹ ਕਹਿ ਰਹੇ ਨੇ ਕਿ ਅਸੀਂ ਇੱਥੇ ਹੀ ਹੁਣ ਪੱਕੇ ਮੋਰਚੇ ਲਗਾਵਾਂਗੇ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਹੈ ਇਸ ਜਗ੍ਹਾ ਦੇ ਉੱਤੇ ਕਰਾਂਗੇ।
ਪਾਰਟੀ ਦੇ ਵਿਚਾਰ ਨੇ ਜੋ ਤੇ ਬਦਲਦੇ ਰਹਿੰਦੇ ਨੇਗੇ ਤੇ
ਇੱਥੇ ਹੀ ਹੁਣ ਜਥੇ
ਕਿਸਾਨਾਂ ਵੱਲੋਂ ਪਹਿਲਾਂ ਹੀ ਪੁਲਿਸ ਨੂੰ ਕਿਹਾ ਗਿਆ ਸੀ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਕਰਾਂਗੇ, ਪਰ ਹਰਿਆਣਾ ਵਿੱਚ ਰੋਹਾਂ ਦੇ ਲੈ ਕੇ ਨੇ।
ਇੰਤਜ਼ਾਮ ਜ਼ਿਆਦਾ ਇੰਤਜ਼ਾਮ ਪਾਣੀ ਦੀ ਤੇ ਨਾ ਹੀ ਮੈਡੀਕਲ ਦੀ।
ਦੇਖ ਸਕਦੇ ਹੋ ਕਿ ਜੋ ਕਿਸਾਨ ਨੇ ਹੁਣ ਲੰਗਰ ਪਾਣੀ ਜੋ ਕਿ ਹਮੇਸ਼ਾ ਹੀ ਧਰਨੇ ਵਿੱਚ ਵਰਤ
ਪਾਣੀ ਦੇ ਸਹਾਰੇ ਮਰਨ ਵਰਤ ਲਗਾਉਂਦੇ ਤੇ ਬਲਕਿ ਇਹ ਵੀ ਗੱਲ ਆਖੀ ਹੈ ਕਿ ਜਿਹੜਾ ਅੰਨ ਦਾ ਇੱਕ ਵੀ ਦਾਣਾ ਤੱਕ ਇਹਨਾਂ ਕਿਸਾਨ ਆਗੂਆਂ ਦੇ ਵੱਲੋਂ ਨਹੀਂ ਖਾਧਾ ਜਾਵੇਗਾ। ਤਾਂ ਬਿਲਕੁਲ ਜੋ ਇੱਥੇ ਵੱਡੀ ਗਿਣਤੀ ਪ੍ਰਸ਼ਾਸਨ ਮੌਜੂਦ ਆ। ਹਾਲਾਂਕਿ ਜਿਹੜੇ ਆਗੂ ਨੇ ਜਿਹੜੇ ਇੱਕ ਇੱਥੇ ਗੱਲ ਕਰੀਏ,
ਸਾਡੇ ਆਉਣ ਵਾਲੇ ਬੱਚੇ ਦੀ ਲੜਾਈ ਆ, ਉਹਦੇ ਵਾਸਤੇ ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਆ। ਉਸੇ ਸੋਚ ਨੂੰ ਲੈ ਕੇ ਅਸੀਂ ਬਾਪੂ ਡੱਲੇਵਾਲ ਨੂੰ ਬਚਾਉਣ ਲਈ ਤੇ ਖੁਦ ਨੂੰ ਕੁਰਬਾਨ ਕਰਨ ਲਈ ਪਹਿਲਾਂ
ਪੰਜਾਬ ਦੇ ਲੀਡਰ
ਇਹਦੇ ਵਿੱਚ ਨੌਜਵਾਨ ਵੀ ਹੈਗੇ ਆ, 80 ਸਾਲ ਤੋਂ ਲੈ ਕੇ 25 ਸਾਲ ਤੱਕ।
ਜਾਣਦੇ ਹੋਏ ਯਾਰ।
ਜਥਾ ਜਾਣ ਤੋਂ ਜੋ ਆਪਣੇ ਐਲਾਨ ਕੀਤਾ, ਉਸ ਤੋਂ ਬਾਅਦ ਜਿਹੜੇ ਬਾਕੀ ਹੋ ਗਏ ਸੀ, ਉਹਨਾਂ ਨੂੰ ਰੋਕਿਆ ਗਿਆ। ਤੁਹਾਨੂੰ ਅਗਲੇ ਜਥੇ ਦੇ ਵਿੱਚ।
ਆ ਮੇਰੇ ਤੋਂ ਬਣਾ ਦੋ, ਵੀਡੀਓ ਬਣਾ ਕੇ ਬਣਾ ਦੋ। ਬਣਾ ਦੋ, ਛੋੜ ਜੀ ਦੇ।
ਤਾਂ ਭੋਜਰਾਜ ਜੀ ਸਾਡੇ
ਕੇਜਰੀਵਾਲ ਨੇ ਪਹਿਲਾਂ ਐਲਾਨ ਕੀਤਾ ਹੋਇਆ ਸੀ ਕਿ ਡੱਲੇਵਾਲ ਦੀ ਸ਼ਹਾਦਤ ਤੋਂ ਪਹਿਲਾਂ ਮੈਂ ਮਰਨ ਵਰਤ ਤੇ ਬੈਠੂੰਗਾ ਬਾਅਦ ਦੇ ਵਿੱਚ, ਤੇ ਉਹ ਬੈਠੇ ਵੀ ਸੀ ਆਪਣੇ ਜਦੋਂ ਸੁਖਬੀਰ ਬਾਦਲ ਨੂੰ ਉਹਨਾਂ ਨੂੰ ਰੱਦ
ਤਾਂ ਕਿਸ ਤਰ੍ਹਾਂ ਦੀ ਵਿਉਂਤਬੰਦੀ ਜਿਹੜੀ ਆ ਕਿਸਾਨਾਂ ਵੱਲੋਂ ਕੀਤੀ ਗਈ ਹੈ, ਤਾਂ ਗੱਲਬਾਤ ਕਰਦੇ ਹਾਂ। ਤਾਂ ਲਗਾਤਾਰ ਜਿਹੜੇ ਕਿਸਾਨਾਂ ਦਾ ਜੱਥਾ ਜਿਹਨੇ ਪਹੁੰਚਣਾ ਸੀ ਉਹ ਪਹੁੰਚ ਚੁੱਕਿਆ ਹੈ। ਭੋਜਰਾਜ ਜੀ, ਤਿਆਰੀ ਜਿਹੜੀ ਆ ਮੁਕੰਮਲ ਹੋ ਚੁੱਕੀ ਹੈ। ਜਿਸ ਤਰ੍ਹਾਂ ਦਾ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਦੇ ਨਾਲ ਟਕਰਾਅ ਹੋ ਸਕਦਾ, ਉਸ ਤੋਂ ਬਚਿਆ ਗਿਆ ਹੈ। ਗੱਲਬਾਤ ਸਿਰੇ ਲੱਗੀ।
ਇੱਧਰ ਆਉਣ ਨੂੰ ਦਿਲ ਕਰਦਾ ਹੁੰਦਾ। ਬੰਦ ਹੋ, ਇਧਰੋਂ ਵੱਜ ਗਿਆ।
कुछ नहीं लगते।
ਅੱਗੇ ਲੈ ਜਾ ਲੰਬੀ ਜਾਂ ਪਿਛਲੇ ਬੰਨੇ ਲੈ ਜਾ।
मेरा तो रोएगा काम इनसे मिलने। ओए मजे मेरे कोई नहीं ले सकता सर, मेरा बड़ा बंदा है।
ਔਰ ਉਸ ਤੋਂ ਬਾਅਦ ਜਿਹੜਾ ਗੱਲਬਾਤ ਹੈਗੀ ਉਹ ਕਰਦੇ ਹਾਂ ਕਿ ਖਾਸ ਤਰੀਕੇ ਦੇ ਨਾਲ
ਫੜੋ ਤੁਸੀਂ ਮਾੜਾ ਜਿਹਾ ਕਸੋ। ਵੱਜੀ ਹੈ ਇਧਰੋਂ ਕਿ ਵੱਜੀ ਨਹੀਂ? ਬੰਨੀ ਹੈ ਕਿ ਬੰਨਣੀ ਹੈ? ਇਧਰੋਂ ਬੰਨ ਦਿਓ, ਫਿਰ ਉਧਰ ਬੰਨਣੀ।
ਸੜਕ ਤੇ ਨਹੀਂ ਜਾਂਦੀ। ਇਧਰੋਂ ਬੰਨਤੀ ਆ।
ਉਧਰੋਂ ਕਿੰਨਾ ਖੁੱਲੀ ਕਿੱਡੀ ਕੁ ਵੱਡੀ ਆ ਤਾਂ ਫਿਰ ਉਹ ਪਹਿਲੀ ਸੜਕ ਤੇ ਟਪਾ ਦਈਏ।
ਉਧਰ ਤੇ ਵੱਡੀ ਆ, ਤੁਸੀਂ ਇਧਰੋਂ ਚਲੋ ਠੀਕ ਹੈ, ਲੈ ਜਾਓ, ਖਿੱਚੋ, ਲੈ ਜਾਓ, ਲੈ ਜਾਓ।
ਕਈ ਪਾਰਟੀਆਂ ਬਦਲ ਚੁੱਕੇ ਨੇ। ਇੱਕ ਪਾਰਟੀ ਦਾ ਬਿਆਨ ਦੂਸਰੀ ਪਾਰਟੀ ਬਹੁਤ ਦੂਰ ਹੁੰਦਾ ਵਾ।
ਖਿੱਚ ਕੇ ਰੱਖੋ ਮੜੀ, ਥੱਲੇ ਡਿੱਗਣੀ ਮੁੜ ਕੇ ਬਾਅਦ ਚ।
ਉਹਨੂੰ ਆਪਣੇ ਬਿਆਨਾਂ ਦਾ
ਤੇ ਤੋਲ ਚ ਕੀ
ਧਿਆਨ ਦੇਣਾ। ਮੈਨੂੰ ਲੱਗਦਾ ਕਿ ਅਸੀਂ ਦੇਸ਼ ਦੇ ਕਿਸਾਨਾਂ ਵਾਸਤੇ ਲੜ ਰਹੇ ਹਾਂ, ਅਸੀਂ ਇਕੱਲੇ ਪੰਜਾਬ ਦੇ ਕਿਸਾਨਾਂ ਵਾਸਤੇ ਲੜ ਰਹੇ। ਪਹਿਲੀ ਗੱਲ ਜਾਖੜ ਜੀ ਨੂੰ ਪਤਾ ਹੋਣਾ ਚਾਹੀਦਾ। ਦੂਜੀ ਗੱਲ, ਜਾਖੜ ਜੀ ਨੂੰ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਚੈਲੰਜ ਕੀਤਾ, ਉਹ ਕਹਿੰਦੇ ਸੀ ਕਿਸਾਨਾਂ ਦੀਆਂ ਮੰਗਾਂ ਨਜਾਇਜ਼ ਨੇ। ਅਸੀਂ ਕਿਹਾ ਟੇਬਲ ਤੇ ਆ ਜਾਓ, ਜਿਹੜੀ ਮੰਗ ਤੁਹਾਨੂੰ ਨਜਾਇਜ਼ ਲੱਗਦੀ ਆ ਉਹ ਮੰਗ ਅਸੀਂ ਕੱਟ ਦਾਂਗੇ, ਜਿਹੜੀ ਜਾਇਜ਼ ਆ ਉਹ ਤੁਸੀਂ ਮਨਵਾ ਲਓ। ਤੁਹਾਡੀ ਸਰਕਾਰ ਆ ਕੇਂਦਰ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਜਾਖੜ ਜੀ ਦੇ ਬਿਆਨ ਦੀ ਮੈਂ ਇੰਨੀ ਤਵੱਜੋ ਦੇਣੀ ਨਹੀਂ ਚਾਹੁੰਦਾ, ਕਿਉਂਕਿ ਪੋਲੀਟੀਸ਼ੀਅਨ ਹੈ ਨਾ, ਕ੍ਰੈਡੀਬਿਲਟੀ ਮੈਨੂੰ ਲੱਗਦਾ ਨਹੀਂ ਗਾ। ਕਦੀ ਪਾਰਟੀ ਇੱਧਰੋਂ ਬਦਲੀ, ਇੱਧਰੋਂ ਬਦਲੀ। ਪੁਰਾਣੇ ਪੋਲੀਟੀਸ਼ੀਅਨ ਹੁੰਦੇ ਸੀ, ਇੱਕ ਵਾਰੀ ਪਾਰਟੀ 'ਚ ਬੈਠ ਗਏ, ਜੀਆਂਗੇ ਮਰਾਂਗੇ ਉੱਥੇ ਹੀ। ਅੱਜ ਤੇ ਸਵੇਰੇ ਕਿਤੇ ਨਿਆਣੇ ਲੱਭਦੇ ਨੇ ਕਿ ਪਾਪਾ ਸਵੇਰੇ ਦੇਸ਼ ਪਾਰਟੀ ਸੀ, ਦੁਪਹਿਰੇ ਦੂਜੀ, ਸ਼ਾਮ ਨੂੰ ਲੱਭੋ ਕਿੱਥੇ ਆ। ਉਹ ਪਾਰਟੀ ਦਫ਼ਤਰਾਂ ਲੱਭਦੇ ਫਿਰਦੇ ਮੇਰਾ ਪਾਪਾ ਕਿੱਧਰ ਗਿਆ। ਸੋ ਮੈਨੂੰ ਉਹ ਲੱਗਦਾ ਨਹੀਂ ਕਿ ਉਹਦੇ ਬਿਆਨ ਦੀ ਨਹੀਂ ਉਹ ਹੈ। ਹਾਂ, ਕੇਂਦਰ ਸਰਕਾਰ ਜੋ ਸੱਤਾ ਧਿਰ ਆ, ਉਹਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਅਸੀਂ ਰਾਜ ਕਰ ਰਹੇ ਹਾਂ, ਅਸੀਂ ਆਪਣੇ ਦੇਸ਼ ਦੇ ਲੋਕਾਂ ਦੇ ਹੱਕਾਂ ਦੇ ਜਿਹੜਾ ਉਹਨਾਂ ਦੇ ਬਣਦੇ ਅਧਿਕਾਰ ਆ ਉਹ ਕਿਸ ਤਰ੍ਹਾਂ ਦੇਣੇ ਆ। ਲੇਕਿਨ ਮੈਨੂੰ ਲੱਗਦਾ ਕਿ ਪਿਛਲੇ 11 ਸਾਲ ਤੋਂ ਜਿਹੜੀ ਸਰਕਾਰ ਚੱਲ ਰਹੀ ਆ, ਉਹਦੇ 'ਚ ਕਾਰਪੋਰੇਟ ਪੱਖੀ ਤਾਂ ਬਹੁਤ ਜ਼ਿਆਦਾ ਫੈਸਲੇ ਹੋਏ। 14.5 ਲੱਖ ਕਰੋੜ ਰੁਪਈਆ ਕਾਰਪੋਰੇਟ ਦਾ ਮਾਫ ਹੋ ਜਾਂਦਾ, ਲੇਕਿਨ ਕਿਸਾਨਾਂ ਦਾ ਕਰਜ਼ਾ ਕਿੰਨਾ? ਪੂਰੇ ਦੇਸ਼ ਦੇ ਕਿਸਾਨਾਂ ਦਾ, ਤੇ ਹਜ਼ਾਰਾਂ ਲੱਖਾਂ ਕਿਸਾਨ ਆਉਂਦੇ, ਕਰੋੜਾਂ ਆਉਂਦੇ ਹੋਣਗੇ, 18 ਲੱਖ ਕਰੋੜ ਰੁਪਈਆ ਉਹ ਅਸੀਂ ਮਾਫ ਨਹੀਂ ਕਰ ਸਕਦੇ। ਇੱਕ ਜਿਹੜਾ ਕਾਰਪੋਰੇਟ ਆ ਉਹ 1000 ਕਰੋੜ ਦਾ ਘੁਟਾਲਾ ਕਰਦਾ, ਉਹ ਦੁਬਾਰਾ ਫਿਰ ਆਪਣੇ ਲੋਨ ਵਾਸਤੇ ਐਲੀਜੀਬਲ ਹੋ ਜਾਂਦਾ। ਜੇ ਕਿਸਾਨ ਦੀ 3 ਲੱਖ ਦੀ ਕੇਸੀਸੀ ਲਿਮਿਟ ਹੁੰਦੀ ਆ, ਅਗਰ ਉਹ ਡਿਫਾਲਟ ਹੋ ਜਾਂਦਾ ਤਾਂ ਉਹਦੀ ਪੈਲੀ ਹੋ ਜਾਂਦੀ ਆ, ਉਹ ਦੁਬਾਰਾ ਉਹਨੂੰ ਕਰਜ਼ਾ ਨਹੀਂ ਮਿਲਦਾ। ਦੇਖੋ,
ਇੱਕ ਚੀਜ਼ ਹੋਰ ਹੈ, ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਜਦੋਂ ਤਾਂ ਲੈਬ ਦੀਆਂ ਰਿਪੋਰਟਾਂ ਦੇਖਦੇ ਹਾਂ ਅਸੀਂ ਡਾਕਟਰ ਸਵੈਮਾਨ ਹੋਰਾਂ ਦੀ ਟੀਮ ਦੀਆਂ, ਤਾਂ ਫਿਕਰ
ਜਵਾਬ ਨਹੀਂ ਸੀ ਉਹਨਾਂ ਦਾ ਕਹਿੰਦੇ ਜੀ ਸਾਡੀ ਰਿਪੋਰਟ ਆਈ ਉਹ ਮੈਂ ਕਿਹਾ
ਹੋਵੇਗੀ।
ਲੇਕਿਨ ਅਸੀਂ ਸਾਹਮਣੇ ਤਾਂ ਜਗਜੀਤ ਸਿੰਘ ਡੱਲੇਵਾਲ ਰੋਜ਼ ਦੇਖਦੇ ਹਾਂ।
ਲੋਕ ਆਏ ਹਨ, ਕਿਸਾਨ ਵੀ ਆਏ ਹਨ।
ਕਿਸਾਨ ਦਾ
ਪਿੱਛੇ ਦਾ ਕੋਈ ਜੋ ਭੀੜ ਹੈ ਬਹੁਤ ਜ਼ਿਆਦਾ ਲੱਗੀ ਹੋਈ ਹੈ ਤੇ ਇੱਧਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਜੋ ਪੁਲਿਸ ਵਾਲਾ ਹੈ ਉਹ ਵੀ ਭਾਰੀ ਗਿਣਤੀ ਵਿੱਚ ਇਹਨਾਂ ਨੂੰ ਰੋਕਣ ਦੇ ਲਈ ਭਾਰੀ ਗਿਣਤੀ ਵਿੱਚ ਪੁਲਿਸ ਵਾਲੇ ਵੀ ਇੱਥੇ ਮੌਜੂਦ ਹੈ। ਲੇਕਿਨ ਕਿਤੇ ਨਾ ਕਿਤੇ ਇਹ ਖਦਸ਼ਾ ਸੀ ਕਿ ਹੋ ਸਕਦਾ ਕਿ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਣ, ਲੇਕਿਨ ਕਿਸਾਨਾਂ ਨੇ ਇਹ ਅਪੀਲ ਕਰੀ ਸੀ ਕਿ ਅਸੀਂ ਆਪਣਾ ਜੋ ਮਰਨ ਵਰਤ ਹੈ ਉਸ ਨੂੰ ਸ਼ਾਂਤਮਈ
ਬਾਕੀ ਤੋਂ ਮੈਡੀਕਲ ਸਾਇੰਸ ਦੇ ਉਹਨਾਂ ਹਿਸਾਬ ਨਾਲ 21 ਦਿਨ ਤੋਂ ਬਾਅਦ ਬੰਦਾ ਜਿੰਦਾ ਨਹੀਂ ਰਹਿ ਸਕਦਾ।
ਮੈਂ ਤਾਂ ਉਹੀ ਕਹਿੰਦਾ ਮੈਂ ਕਿ ਤੁਸੀਂ ਆਪਣੀ ਮਸ਼ੀਨਾਂ ਚੈੱਕ ਕਰਾ ਲਈਆਂ, ਤੁਹਾਡੀਆਂ 'ਚ ਤਾਂ ਨਹੀਂ ਕੋਈ ਚੱਕਰ ਹੈਗਾ?
ਇਹ ਸਾਡੀਆਂ ਮਸ਼ੀਨਾਂ ਤੇ ਗੱਲ ਦੇਖੋ ਦੋਹਰੀ ਗੱਲ ਇਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ 19 ਤਰੀਕ ਨੂੰ
ਤਾਂ ਹੋਰ ਬਹੁਤ ਸਾਰੇ
ਇੱਧਰ ਦੇ ਪਾਣੀ ਲੈਣਾ ਵੀ ਕਿਸੇ ਨੇ?
ਪਾਣੀ ਲੈਣਾ ਕਿਸੇ ਨੇ? ਪਾਣੀ ਲੈਣਾ ਨਹੀਂ ਕਿਸੇ ਨੇ ਵੀਰ ਜੀ?
ਪਾਣੀ ਮੈਨੂੰ ਦੇ ਦਿਓ ਯਾਰ।
ਪਾਣੀ ਲੈਣਾ ਤੁਹਾਡੇ ਚੋਂ ਕਿਸੇ ਨੇ ਹੋਰ?
ਯਾਰ ਇਹ ਭੇਜਦਾ ਵਿੱਚ ਭੇਜਦਾ ਆਪਣੀ ਗੱਡੀ 'ਚ।
ਲੈਣਾ
ਨਹੀਂ, ਤੁਹਾਨੂੰ ਦੇ ਦਾਂਗੇ।
ਸਰ ਥੋੜੀ ਸਾਈਡ ਤੇ
ਉਹ ਮੇਰੇ ਕੋਲ
ਵਧੀਆ ਹੋ ਗਿਆ, ਨੈਟਵਰਕ ਉੜੀ ਜਾਂਦਾ।
ਹਾਂ, ਇਹ ਕਨੈਕਟ ਹੈ, ਵਾਈਫਾਈ ਕਨੈਕਟ ਹੈ ਮੇਰੇ।
2 ਮਿੰਟ ਇੱਧਰੋਂ ਕਰ ਲਈਏ ਆ ਜਰਾ।
ਹੌਟਸਪੌਟ ਦਿੱਤਾ ਹੋਇਆ ਇਹਨੂੰ ਮੈਂ ਫੋਨ ਨੂੰ, ਤਾਂ ਹੀ ਚੱਲਦਾ ਸੀ ਜਿੱਦਾਂ ਪਹਿਲਾਂ ਖੜ ਗਿਆ ਸੀ। ਤੁਹਾਡੇ ਵਾਲੇ ਨਹੀਂ।
ਪ੍ਰੇਰਨਾ
ਪਾਣੀ ਵਰਤਾਇਆ ਗਿਆ, ਨਾਲ ਹੀ ਜੋ ਉੱਥੇ ਰਿਪੋਰਟ ਹੈ ਉਹ ਵੀ ਇਕੱਠੀ ਕੀਤੀ ਗਈ ਹੈ। ਕੋਈ ਵੀ ਜਿਹੜਾ ਇਹ ਜਗ੍ਹਾ ਦੇ ਉੱਤੇ ਗੰਦ ਆ ਉਹ ਵੀ ਨਹੀਂ ਪਾਇਆ ਜਾਏਗਾ। ਕਿਸਾਨਾਂ ਵੱਲੋਂ ਨਾਲ ਨਾਲ ਸਫਾਈ ਵੀ ਕੀਤੀ ਜਾ ਰਹੀ ਹੈ।
ਹਾਂ ਲੱਡੀ, ਹਾਂ ਲੱਡੀ।
ਕੀ ਧੂਰਕੋਟ ਵਾਲਾ ਸਰਪੰਚ ਕਿਹੜਾ ਜੀ?
ਨਾ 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 ਨਾ, ਕੋਈ ਕੋਈ ਪੈਸਾ ਨਹੀਂ ਦੇਣਾ,
ਧੂਰਕੋਟ ਵਾਲਾ ਸਰਪੰਚ।
ਕੁਛ ਵੀ ਨਹੀਂ ਹੈਗਾ, ਕੋਈ ਪੈਸਾ ਨਹੀਂ ਦੇਣਾ, ਕੋਈ ਪੈਸਾ ਨਹੀਂ ਦੇਣਾ ਹੈਗਾ।
ਬਸ ਖਾਲੀ ਬੋਤਲਾਂ ਹੋਰ ਫੜਾ ਦਿਓ ਜੀ, ਹੈਗੀਆਂ ਨੇ ਜੀ।
ਕਹਿ ਕਵਾਲ ਨਾਲ ਗੱਲ ਕਰੋ ਬਸ।
ਕਰਦੇ ਖਾਲੀ ਬਾਪੂ, ਹੋਰ ਲਿਆਉਣਾ ਅੰਦਰ ਕੰਟ ਪਈ।
ਉਹ ਕਹਿੰਦਾ
ਤਿੰਨ
ਕੋਈ ਰੁਪਿਆ ਟਾਈਮ ਸਿੱਧੀ ਮੇਰੇ ਨਾਲ ਗੱਲ ਕਰਾਂਗੇ ਤੁਸੀਂ, ਕਹਿੰਦੇ ਰੁਪਈਆ ਨਹੀਂ ਦੇਣਾ ਇਹਨੂੰ ਤੇ ਮੈਂ ਆਪੇ ਹਿੱਸੇ ਫੇਰਨੇ ਸਾਲੇ ਦੇ। ਕੋਈ ਪੈਸਾ ਨਹੀਂ ਦੇਣਾ। ਹਾਂ, ਕਿਆ ਕਵਾਲ ਦਊਗਾ ਬਸ।
ਬਾਬਾ ਜੀ ਖਾਲੀ ਗਲਾਸ ਹੋਵੇ ਕੋਈ ਜੀ, ਖਾਲੀ ਬੋਤਲ ਹੋਵੇ,
ਹੈਲੋ, ਆਵਾਜ਼ ਨਹੀਂ ਆਉਂਦੀ?
ਭਰੀ ਲਿਆ ਦੇਣੇ ਜੀ, ਭਰੀ ਲਿਆ ਦੇਣੇ ਜੀ।
111 ਇਧਰੋਂ ਆਪਣੇ ਗਏ ਉਹਦੇ ਤਿੰਨ ਮਿੰਟ
ਉਰੇ ਆ ਸੁਖਮਨ,
ਆਪਣੇ ਏਰੀਏ ਚ ਦੋ, ਮੈਂ ਤੇ ਸੁੱਚਾ ਹਾਂ ਤੇ ਸੁਖਵੰਤ ਵੀ ਆਏ। ਫਿਰ ਉਹ ਇੱਕ ਆਪਣੇ ਇਹ ਲੈ ਜਾ ਆਪਣੇ, ਮੈਂ ਤੇ ਸੁੱਚਾ ਹਾਂ ਤੇ ਇੱਕ ਬੂਟੇ ਵਾਲੇ ਦਾ ਆ ਗਿਆ।
ਆਪਣਾ ਪ੍ਰਧਾਨ ਬੈਠਾ ਮੈਡਮ ਵਾਲਾ ਆ ਲੱਡਾ ਵਾ ਤੇ ਆਹ ਵਾ ਪ੍ਰਧਾਨ ਬੈਠਾ ਤੇ ਰੁੜਕੀ ਸਾਹਿਬ ਬੈਠੇ ਹੋਣੇ ਇੱਥੇ ਕਿਤੇ।
ਉਹ ਫਿਰ ਆਉਣਾ ਸੁਖਵੰਤ ਨੇ ਕਹਿੰਦੇ ਚਲੋ, ਆਂਦਾ ਮੈਂ ਜਾਣਾ ਹੀ ਜਾਣਾ।
ਬਸ ਤਾਂ ਆਏ ਮਤਲਬ ਇੱਥੇ ਮੈਂ ਚਲਾ ਲਈ, ਠੀਕ ਹੈ।
ਮੈਂ ਜੋ ਫਿਰ ਉਹ ਮੁੰਡਾ
ਪਹਿਲਾਂ ਦੱਸਿਆ ਉਹਨਾਂ ਨੂੰ, ਬਾਅਦ ਚ ਐਂ ਕੋਲ ਚਲੇ ਜਾਣਾ ਬਸ। ਇਹ ਇੱਥੇ ਕਾਇਮ, ਠੀਕ ਹੈ, ਸਮਝ ਗਏ। ਇਹ ਚਾਰਾਂ ਦੀ ਦੇ ਗੁਰਦੀਪ ਦੀ ਵੀ ਲੈ ਕੇ ਨੇ ਕਿ ਇੱਕ ਇੱਕ ਮਿੰਟ ਮੁੜਨਾ ਬਸ ਕਿ ਪ੍ਰਧਾਨ ਜੀ ਕਿਵੇਂ ਬੈਠਣਾ ਅੱਜ ਵੀ ਕੈਸੇ ਬੈਠੇ।
ਮੈਂ ਕਿਹਾ
ਹਾਂ, ਤਾਂ ਇੰਨੀ ਗੱਲ ਪੁੱਛਣੀ ਕਿ ਪ੍ਰਧਾਨ ਜੀ ਤੁਸੀਂ ਬਾਈ ਇੰਨੀ ਗੱਲ ਪੁੱਛਣੀ ਹੈ ਵੀ ਹਾਂਜੀ ਪ੍ਰਧਾਨ ਜੀ, ਤੇ ਕਿਵੇਂ ਅੱਜ ਉਰੇ ਜੀ ਤੁਸੀਂ ਤੁਹਾਡੇ ਆਹ ਤਖਤੀ ਪਾਈ ਹੈ ਵੀ ਕਾਹਤੇ ਬੈਠੇ ਹੋ ਅੱਜ ਤੁਸੀਂ ਉਰੇ?
ਤਖਤੀ
ਇਹ ਗੱਲ ਦੇ ਵਿੱਚ ਪਾਓ ਇਸ ਆਹ ਗੱਲ ਕੀ ਲਿਖਿਆ ਹੋਇਆ ਪ੍ਰਧਾਨ ਜੀ ਤੇ ਤੁਸੀਂ ਗੱਲ ਦੇ ਵਿੱਚ ਤਖਤੀ ਪਾਈ ਹੈ ਵੀ ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਹੋਵੇਗੀ ਸ਼ਹਾਦਤ, ਤੁਸੀਂ ਅੱਜ ਉਰੇ ਕੀ ਕਰਨ ਬੈਠੇ ਹੋ? ਹਾਂ, ਪਹਿਲਾਂ ਦੱਸ ਕੇ ਆਉਣਾ ਵੀ ਤੁਹਾਨੂੰ ਆਹ ਸਵਾਲ ਕਰਨਾ ਜਾਂ ਫਿਰ ਜਵਾਬ ਦੇਣਾ। ਹਾਂ, ਇੱਕ ਦੋ
ਨਹੀਂ ਸਾਰਾ ਜਿਹੜਾ ਦੱਸਿਆ ਜਾ ਰਿਹਾ ਹੁਣ ਇਸ ਜਗ੍ਹਾ ਉੱਪਰ 111 ਗੱਦੇ ਮੰਗਾਏ ਜਾ ਰਹੇ ਨੇ, ਕਿਉਂਕਿ ਰਾਤ ਦਾ ਸਮਾਂ, ਰਾਤ ਹੋਣ ਵਾਲੀ ਹੈ, ਤਾਂ ਰਾਤ ਇੱਥੇ ਹੀ ਜਿਹੜੀ ਬਿਤਾਈ ਜਾਵੇਗੀ। ਜਿਹੜਾ ਕਿਸਾਨਾਂ ਦਾ ਕਹਿਣਾ ਕਿ ਦੂਜੇ ਪਾਸੇ ਨੂੰ ਟੈਂਟ ਲਗਾਉਣ ਦੀ ਕੋਸ਼ਿਸ਼ ਵੀ ਜਿਹੜੀ ਉਰੇ ਹੋ ਰਹੀ ਹੈ ਕਿ ਟੈਂਟ ਪੱਟ ਕੇ ਜਿਹੜਾ ਉਹ ਦੂਜੇ ਪਾਸੇ ਲਿਆਂਦਾ ਜਾ ਰਿਹਾ ਹੈਗਾ,
ਤੇਰਾ ਤਾਇਆ ਤੀਆ।
ਤਿੰਨੇ ਨੇ ਇੱਕ ਵੀਡੀਓ 'ਚ।
ਟੈਂਟ ਲਿਆ ਕੇ ਜਿਹੜਾ ਇਸ ਜਗ੍ਹਾ ਦੇ ਉੱਪਰ।
ਕੱਟ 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 ਕੇ ਬਸ।
ਰੱਸੀ ਬੰਨ੍ਹਤੀ ਇਹਨਾਂ ਨੇ। ਕਈ ਵੱਡੇ ਆਗੂ ਨੇ ਜਿਹੜੇ ਉਹ ਜਗ੍ਹਾ ਦੇ ਉੱਪਰ ਜਿਹੜੀ ਬੈਠੇ ਨੇ, ਗੱਲਬਾਤ ਕਰ ਰਹੇ ਨੇ। ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਿਲਕੁਲ ਹਰਿਆਣਾ ਦੀ ਹੱਦ ਦੇ ਅੰਦਰ ਜਿਹੜਾ ਇਹ ਮੋਰਚਾ ਹੈਗਾ, ਕਿਉਂਕਿ ਜਿੱਥੇ ਤੱਕ ਪਿੱਛੇ ਜਿਹੜੇ ਟਰਾਲੀਆਂ ਨਜ਼ਰ ਆ ਰਹੀਆਂ ਨੇ ਤੁਹਾਨੂੰ,
ਹਮੇਸ਼ਾ ਬੰਦਾ ਆਸ ਤੇ ਜਿੰਦਾ ਵਾ।
ਕਹਿ ਸਕਦੇ ਹਾਂ ਕਿ ਇਹ ਪਹਿਲਾ ਮੋਰਚਾ ਉਸ ਤੱਕ ਲੱਗਿਆ ਹੋਇਆ ਸੀ।
11 ਵਜੇ ਆਸ ਤੇ
ਤਾਂ ਪਹਿਲਾਂ ਇਹ ਕਿਹਾ ਗਿਆ ਸੀ ਕਿ ਪ੍ਰਸ਼ਾਸਨ ਵੱਲੋਂ ਕਿ ਤੁਸੀਂ ਥੋੜਾ ਬੈਕ ਦੇ ਉੱਪਰ ਜਾ ਕੇ, ਪਿੱਛੇ ਜਾ ਕੇ ਜਿਹੜਾ ਧਰਨਾ ਲਾ ਲਓ, ਸਾਡੀ ਇਸ ਜਗ੍ਹਾ ਦੇ ਉੱਪਰ ਨਾ ਬੈਠੋ।
ਸ਼ਾਂਤੀ ਨਾਲ ਬੈਠੇ ਹੋਏ ਕਿ ਸਾਡੀਆਂ ਮੰਗਾਂ ਜਿਹੜੇ ਉਹ ਜਾਣ। 13 ਮਹੀਨੇ ਬੈਠ ਕੇ ਆਪਾਂ 40 ਆਏ ਸੀਗੇ।
ਤਾਂ ਗੱਲਬਾਤ ਹੋਈ, ਚਲੋ ਕਿਤੇ ਨਾ ਕਿਤੇ ਸਹਿਮਤੀ ਬਣੀ ਆ ਤੇ ਹੁਣ ਇਹ ਰੱਸੀ ਆ ਜਿਹੜੀ ਆ ਜਿਹੜੀ ਲਗਾ ਦਿੱਤੀ ਗਈ ਹੈ ਕਿ ਰੱਸੀ ਨੂੰ ਜਿਹੜਾ ਕੋਈ ਕਿਸਾਨ ਆ ਜਿਹੜਾ ਕੋਈ ਕ੍ਰਾਸ ਨਾ ਕਰੇ।
ਹੁਣ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਪਾਂ ਕਾਮਯਾਬ ਹੋਵਾਂਗੇ। ਪਰਮਾਤਮਾ ਸਾਡੇ ਨਾਲ ਆ, ਤਾਂ ਦੇਸ਼ ਦੀ ਜਨਤਾ ਸਾਡੇ ਨਾਲ ਆ ਔਰ ਜਿਹੜਾ ਜਨਤਾ ਜਦੋਂ ਨਾਲ ਤੁਰ ਪੈਂਦੀ ਆ, ਪੂਰੇ ਦੇਸ਼ ਦੇ ਤੁਸੀਂ ਦੇਖਿਆ 4 ਵਜੇ ਕਿੰਨਾ ਵੱਡਾ ਇਕੱਠ ਹੋਇਆ ਸੀਗਾ ਪੂਰੇ ਦੇਸ਼ 'ਚ ਲੋਕਾਂ ਨੇ।
ਕਿਸਾਨਾਂ ਤੋਂ ਸਹਿਮਤੀ ਜਿਹੜੀ ਆਪਣੇ ਆਪ ਦੇ ਤੌਰ ਦੇ ਉੱਪਰ ਜਿਹੜੀ ਇਹ ਬਣ ਚੁੱਕੀ ਹੈ ਕਿ ਇਸ ਤੋਂ ਅੱਗੇ ਜਿਹੜੇ ਕਿਸਾਨ ਵੀ ਨਹੀਂ ਵਧਣਗੇ, ਕੋਈ ਵੀ ਕਿਸਾਨ ਇਸ ਤੋਂ ਅੱਗੇ ਨਹੀਂ ਜਾਵੇਗਾ।
ਥੋੜਾ ਅੱਗੇ ਥੋੜਾ
ਅੱਗੇ
ਤਾਂ ਬਿਲਕੁਲ ਕਿਸਾਨ ਆਗੂ ਜਗਜੀਤ ਸਿੰਘ ਹਰਦੋ ਝੰਡੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ।
ਅੱਗੇ ਹੋ ਕੇ ਬੈਠ ਮੇਰਾ ਬਾਈ ਬਣ ਕੇ, ਲੰਘਣ ਨੂੰ ਰਸਤਾ ਛੱਡ ਦੇ।
ਉਹਨਾਂ ਦੇ ਵੱਲੋਂ ਇਹ ਗੱਲ ਆਖੀ ਹੈ ਕਿ ਅਸੀਂ ਇਸ ਗੱਲ ਤੋਂ ਉਮੀਦ ਕਰਦੇ ਹਾਂ ਕਿ ਇਸ ਮਸਲੇ
ਸਾਹਮਣੇ ਜਿਹੜੀ ਆਈ ਹੈਗੀ, ਤਾਂ ਇਸ ਨੂੰ ਲੈ ਕੇ ਗੱਲਬਾਤ ਬਾਅਦ ਦੇ ਵਿੱਚ ਛੋਟੀ ਜਿਹੀ ਗੱਲਬਾਤ ਕਰਾਂਗੇ।
ਚਾਵਲਾ ਜੀ ਮਹਾਰਾਜ ਆ ਜਾਓ, ਵਿੱਚ ਹੀ ਆ ਜਾਓ ਫਿਰ ਤੁਸੀਂ।
ਤਾਂ ਇਸ ਨਾਲ ਉਮੀਦ ਆ ਕਿ ਕੇਂਦਰ ਸਰਕਾਰ ਸਾਡੀ ਆਵਾਜ਼ ਸੁਣੂ, ਮੰਗਾਂ ਮੰਨ ਕੇ ਸਾਨੂੰ ਘਰ ਵਾਪਸ ਭੇਜੂ।
ਸੁਰਜੀਤ ਜੀ, ਕਿਵੇਂ ਦੇਖਦੇ ਹੋ ਕਿ ਹੁਣ ਇਸ ਜਗ੍ਹਾ ਦੇ ਉੱਪਰ ਟੈਂਟ ਲੱਗੂਗੇ, ਇਸ ਜਗ੍ਹਾ ਦੇ ਉੱਪਰ ਬੈਠਾ ਜਾਏਗਾ ਜਾਂ ਕਿਸ ਤਰ੍ਹਾਂ ਹੋਵੇਗਾ?
ਕੈਮਰਾਮੈਨ ਸਤਨਾਮ ਦੇ ਨਾਲ ਮੈਂ ਚੀਮਾ।
ਮੇਰਾ ਫੋਨ ਹੀ ਉਹ ਮੁੰਡੇ ਨੇ ਲਿਆ ਗਿਆ ਮੈਨੂੰ ਫੋਨ
ਮਾੜਾ ਜਿਹਾ
ਇੱਥੇ ਆ ਜਾਓ ਨਾ।
ਰਾਤ ਇੱਥੇ ਬਿਲਕੁਲ ਇਸ ਤਰ੍ਹਾਂ ਬੈਠੂਗੀ, ਇੱਥੇ ਆਪਾਂ ਸੌਵਾਂਗੇ, ਇੱਥੇ ਬੈਠਾਂਗੇ।
ਪੇਜ ਮੈਂ ਕਰਦਾ।
ਸਾਰੇ ਜਣਿਆਂ ਨੂੰ ਇੱਥੇ ਲਿਆ ਕੇ ਕੱਲ ਨੂੰ ਰੌਲਾ ਪੈ ਸਾਰੇ।
ਅੱਛਾ ਅੱਛਾ ਅੱਛਾ, ਔਰ ਠੀਕ।
ਜਿਹੜੇ ਕੰਬਲ ਆ, ਥਾਪੀ ਆ ਜਿਹੜਾ ਕਿ ਉਹ ਲੈ ਕੇ ਜਿਹੜੇ ਕਿ ਜਿਹੜਾ ਰਾਤ ਨੂੰ ਜਿਹੜਾ ਰਹਿਣ ਦਾ ਜਿਹੜਾ ਜਗ੍ਹਾ ਦੇ ਉੱਪਰ ਕਰ ਲਿਆ ਗਿਆ ਹੈਗਾ।
ਕਿਸਾਨਾਂ ਦੀ ਅਗਵਾਈ ਕਰ ਰਹੇ ਨੇ ਹਰਦੋ ਝੰਡੇ, ਨਾਲ ਉਹਨਾਂ ਦੇ ਬਿਹਾਰ ਦੇ ਕਿਸਾਨ ਆਗੂ ਅਮਨ ਸਿੰਘ। ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਸਭ ਤੋਂ ਪਹਿਲਾਂ ਸੁਖਜੀਤ ਸਿੰਘ ਮੋਂਗਾ ਕੋਈ ਗੱਲਬਾਤ ਕਰਦੇ ਹਾਂ। ਝੰਡੇ ਜੀ, ਜਿਸ ਤਰ੍ਹਾਂ ਤੁਹਾਡੀ ਪਲੈਨਿੰਗ ਸੀ ਕਿ ਹਰਿਆਣਾ ਦੇ ਬਾਰਡਰ ਉੱਤੇ ਜਾ ਕੇ ਬੈਠਿਆ ਜਾਵੇਗਾ, ਉਹ ਪੂਰੀ ਹੋਈ ਹੈ ਜਾਂ ਫਿਰ ਤੁਹਾਨੂੰ ਰਾਹ 'ਚ ਹੋ ਗਿਆ?